Maa Jaye ਨਾਮ ਤੋਂ ਹੀ ਇਮੋਸ਼ਨਸ, ਪਿਆਰ ਅਤੇ ਰਿਸ਼ਤਿਆਂ ਦੀ ਸਾਂਝ ਬਿਖੇਰਦਾ ਨਜ਼ਰ ਆ ਰਿਹਾ ਹੈ। ਫਿਲਮ ਦੇ ਟ੍ਰੇਲਰ ਦੀ ਸ਼ੁਰੂਆਤ ਇੱਕ ਖੂਬਸੂਰਤ ਦ੍ਰਿਸ਼ ਨਾਲ ਹੁੰਦੀ ਹੈ, ਜੋ ਕਿ ਲੋਕਾਂ ਦੇ ਦਿਲਾਂ ਨੂੰ ਛੂ ਰਿਹਾ ਹੈ, ਜਿੱਥੇ ਭਰਾ-ਭਰਾ ਦੇ ਰਿਸ਼ਤੇ ਦੀ ਖੂਬਸੂਰਤ ਮਿਸਾਲ ਦਿੰਦੇ Jimmy Shergill ਐਂਡ ਮਾਨਵ ਵਿਜ ਆਪਣੇ ਕਿਰਦਾਰਾਂ ਵਿੱਚ ਨਜ਼ਰ ਆ ਰਹੇ ਨੇ। ਟ੍ਰੇਲਰ ਦੇ ਵਿੱਚ Jimmy Shergill ਆਪਣੀ ਸੁਭਾਵਿਕ ਐਕਟਿੰਗ ਦੇ ਨਾਲ ਹਰ ਫਰੇਮ ਦੇ ਵਿੱਚ ਚਮਕ ਰਹੇ ਨੇ, ਜਦਕਿ ਮਾਨਵ ਵਿਜ ਨੇ ਆਪਣੀ ਭੂਮਿਕਾ ਦੇ ਵਿੱਚ ਡੀਪ ਇਮੋਸ਼ਨਸ ਕੈਰੀ ਕੀਤਾ ਹੈ। ਟ੍ਰੇਲਰ ਦੇ ਵਿੱਚ ਕਹਾਣੀ ਦੀਆਂ ਅਜਿਹੀਆਂ ਝਲਕੀਆਂ ਪੇਸ਼ ਕੀਤੀਆਂ ਗਈਆਂ ਨੇ ਕਿ ਦਰਸ਼ਕਾਂ ਨੂੰ ਆਪਣੀ ਜ਼ਿੰਦਗੀ ਦੇ ਅਸਲ ਪਲ ਯਾਦ ਆ ਜਾਣ। ਟ੍ਰੇਲਰ ਦੇ ਵਿੱਚ ਜਿੱਥੇ ਰਿਸ਼ਤਿਆਂ ਦੀ ਝਲਕ ਨਜ਼ਰ ਆ ਰਹੀ ਹੈ, ਉੱਥੇ ਹੀ ਉੱਨੀ ਸੌ ਸੰਤਾਲੀ ਦੀ ਵੰਡ ਤੇ ਫਿਰ ਚੁਰਾਸੀ ਦੇ ਦੰਗੇ ਤੇ ਨੌ ਗਿਆਰਾਂ ਇਨਸੀਡੈਂਟ ਦਾ ਜ਼ਿਕਰ ਵੀ ਦਿਖਾਈ ਦੇ ਰਿਹਾ ਹੈ। ਇਹਨਾਂ ਸਭ ਵਿੱਚ ਸਿੱਖਾਂ ਨਾਲ ਹੋਏ ਧੱਕੇ, ਬੇਇਨਸਾਫੀ ਦੀ ਗੱਲ ਕਰਦੇ ਕਿਵੇਂ ਦੋ ਭਰਾਵਾਂ ਦੇ ਆਪਸੀ ਰਿਸ਼ਤੇ ਉਤਾਰ ਚੜਾਵ ਲੈਂਦੇ ਹੈ, ਇਹ ਦੇਖਣਾ ਕਾਫੀ ਦਿਲਚਸਪ ਹੋਵੇਗਾ। ਬੈਕਗ੍ਰਾਉਂਡ ਮਿਊਜ਼ਿਕ ਇਮੋਸ਼ਨਸ ਨੂੰ ਹੋਰ ਐਨਹਾਂਸ ਕਰ ਰਿਹਾ ਹੈ। ਇਸ ਫਿਲਮ ਦੇ ਥਰੂ Jimmy Shergill Punjabi ਸਿਨੇਮਾ ਵਿੱਚ ਲੰਮੇ ਅਰਸੇ ਬਾਅਦ ਵਾਪਸੀ ਕਰਦੇ ਨਜ਼ਰ ਆ ਰਹੇ ਨੇ। ਟ੍ਰੇਲਰ ਦੇ ਵਿੱਚ ਹਾਸੇ ਵੀ, ਹੰਝੂ ਵੀ ਅਤੇ ਸਭ ਤੋਂ ਵੱਧ ਦੋ ਭਰਾਵਾਂ ਦੇ ਬੇਮਿਸਾਲ ਪਿਆਰ ਦੀ ਤਸਵੀਰ ਦਿਖਾਉਂਦਾ ਹੈ। ਜੇ ਟ੍ਰੇਲਰ ਇੰਨਾ ਪ੍ਰਭਾਵਸ਼ਾਲੀ ਹੈ ਤਾਂ ਫਿਲਮ ਦਰਸ਼ਕਾਂ ਦੇ ਦਿਲਾਂ ਤੇ ਆਪਣੀ ਕੀ ਛਾਪ ਛੱਡੇਗੀ, ਇਹ ਦੇਖਣ ਲਈ ਤੁਹਾਨੂੰ ਜਾਣਾ ਪਵੇਗਾ ਉਨੱਤੀ ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ। Maa Jaye ਸਿਰਫ ਇੱਕ ਫਿਲਮ ਨਹੀਂ, ਇੱਕ ਜਜ਼ਬਾਤੀ ਸਫ਼ਰ ਹੋਣ ਵਾਲਾ ਹੈ।